ਸੋ ਮਹਿਲਾਂ ਤੋਂ ਸੁਨਾਮ ਰੋਡ ਦੀਆਂ ਇਹ ਤਸਵੀਰਾਂ ਨੇ, ਜੋ ਖਤਰਨਾਕ ਤਸਵੀਰਾਂ ਤੁਸੀਂ ਇਸ ਵਕਤ ਸਵੇਰ ਦੇ ਟਾਈਮ ਦੇਖ ਰਹੇ ਹੋ। ਬਹੁਤ ਹੀ ਭਿਆਨਕ ਤਸਵੀਰਾਂ ਨੇ ਇਹ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਮੈਂ ਕੋ ਇਹ ਇੱਕ ਉਸ ਕਾਰ ਦੀ ਨੰਬਰ ਪਲੇਟ ਹੈ ਜਿਹੜੀ ਕਾਰ ਹਾਦਸਾਗ੍ਰਸਤ ਹੋਈ ਹੈ। ਸੋ ਪਰਖੱਚੇ ਨੇ ਜਿਹੜੇ ਉਹ ਕਾਰ ਦੇ ਬਿਲਕੁਲ ਉੱਡ ਗਏ ਨੇ। ਸੋ ਜਿੱਥੇ ਇਹ ਤਸਵੀਰਾਂ ਨੇ, ਇਸ ਵਕਤ ਇਹ ਤਸਵੀਰਾਂ ਮਹਿਲਾਂ ਤੋਂ ਸੁਨਾਮ ਰੋਡ ਦੀਆਂ ਨੇ, ਜਿੱਥੇ ਤਸਵੀਰਾਂ ਨੇ, ਜਿੱਥੇ ਬਹੁਤ ਹੀ ਖਤਰਨਾਕ ਤਸਵੀਰਾਂ, ਜਿੱਥੇ ਦੇਖ ਸਕਦੇ ਹੋ ਕਿ ਬੱਚੇ ਦੇ ਖਿਡੌਣੇ ਜਿਹੜੇ, ਬੱਚੇ ਦਾ ਖਿਡੌਣਾ ਜਿਹੜਾ ਉਹ ਇਸ ਗੱਡੀ ਦੇ ਵਿੱਚ ਪਿਆ। ਬੱਚੇ ਦਾ ਖਿਡੌਣਾ, ਬੱਚੇ ਦੇ ਖਿਡੌਣੇ ਤੱਕ ਗੱਡੀ ਦੇ ਵਿੱਚ ਪਏ ਹੈਗੇ ਨੇ। ਤਾਂ ਦੇਖ ਸਕਦੇ ਹੋ ਕਿ ਇਹ ਟਰਾਲਾ, ਇੱਕ ਕੈਂਟਰ ਜੋ ਇੱਕ ਪਟਿਆਲਾ ਸਾਈਡ ਤੋਂ ਆ ਰਿਹਾ, ਇੱਕ ਸੁਨਾਮ ਤੋਂ ਪਟਿਆਲਾ ਨੂੰ ਜਾ ਰਿਹਾ। ਸੋ ਦੋਨਾਂ ਦੇ ਵਿਚਕਾਰ ਇੱਕ ਕਾਰ ਹੈ ਜਿਹੜੀ, ਉਹ ਕਾਰ ਦੋਨਾਂ ਦੇ ਵਿਚਕਾਰ ਆਈ, ਤਾਂ ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਸੋ ਇਸ ਹਾਦਸੇ ਦੇ ਵਿੱਚ ਤਕਰੀਬਨ 6 ਵਿਅਕਤੀਆਂ ਦੀ ਜਿਹੜੀ ਮੌਤ ਹੈ ਉਹ ਹੋ ਚੱਲੀ ਹੈ। ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਬਹੁਤ ਹੀ ਖਤਰਨਾਕ ਤਸਵੀਰਾਂ ਨੇ ਕਿ 6 ਵਿਅਕਤੀਆਂ ਦੀ ਮੌਤ ਹੋਣੀ ਇੱਕ ਵੱਡੀ ਘਟਨਾ ਹੈ, ਜਿੱਥੇ ਵੱਡੀ ਘਟਨਾ ਅੱਜ ਜਿਹੜੀ ਵਾਪਰੀ ਹੈਗੀ ਆ। ਸੋ ਇਹ ਵੱਡੀ ਘਟਨਾ ਜਿਹੜੀ ਵਾਪਰੀ ਹੈ, ਇਹ ਮਹਿਲਾਂ ਤੋਂ ਸੁਨਾਮ ਰੋਡ, ਮਹਿਲਾਂ ਤੋਂ ਸੁਨਾਮ ਰੋਡ ਦੀਆਂ ਇਹ ਤਸਵੀਰਾਂ ਨੇ, ਜਿਹੜੀਆਂ ਬਹੁਤ ਹੀ ਖਤਰਨਾਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਮਹਿਲਾਂ ਤੋਂ ਸੁਨਾਮ ਰੋਡ ਵਕਤ ਵੱਡਾ ਹਾਦਸਾ ਜਿਹੜਾ ਵਾਪਰਿਆਗਾ, ਜਿਸ ਦੇ ਵਿੱਚ 6 ਵਿਅਕਤੀਆਂ ਦੀ ਜਾਨ ਹੈ ਜਿਹੜੀ ਉਹ ਚਲੀ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੈਂਟਰ ਪਟਿਆਲਾ ਤੋਂ ਸੁਨਾਮ ਨੂੰ ਜਾ ਰਿਹਾ ਹੈ ਤੇ ਦੂਸਰਾ ਜਿਹੜਾ ਹੈਗਾ ਸੁਨਾਮ ਤੋਂ ਪਟਿਆਲਾ ਨੂੰ ਜਾ ਰਿਹਾ ਹੈ। ਦੋਨਾਂ ਦੇ ਵਿਚਕਾਰ ਇੱਕ ਕਾਰ ਹੈ ਜਿਹੜੀ ਉਹ 6 ਵਿਅਕਤੀ ਨੇ ਜਿਹੜੇ ਉਹ ਵੀ ਆਪਣੀ ਜਾਨ ਦੇ ਚੱਲੇ ਨੇ। ਸੋ ਜਿਨ੍ਹਾਂ ਦੇ ਵਿੱਚ ਇੱਕ ਛੋਟਾ ਬੱਚਾ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਛੋਟਾ ਬੱਚਾ ਵੀ ਇਸ ਦੇ ਵਿੱਚ ਸ਼ਾਮਲ ਸੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਤਸਵੀਰਾਂ ਨੇ ਜਿਹੜੀਆਂ ਲਾਈਵ ਤਸਵੀਰਾਂ ਇਸ ਵਕਤ ਦੇਖ ਰਹੇ ਹੋ ਤੁਸੀਂ ਕਿ 6 ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ, ਤਾਂ ਉਸ ਤੋਂ ਬਾਅਦ ਜਿਹੜਾ ਇਹ ਘਟਨਾਕ੍ਰਮ ਹੈ ਸਾਰਾ ਤੁਹਾਡੇ ਤੱਕ ਪਹੁੰਚ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕੈਂਟਰ ਦੇ ਔਰ ਦੂਸਰੇ ਟਰਾਲੇ ਦੇ ਵਿਚਕਾਰ ਜਿਹੜੀ ਇਹ ਕਾਰ ਹਾਦਸਾਗ੍ਰਸਤ ਹੋਈ ਹੈ। ਸੋ ਤਸਵੀਰਾਂ ਲਾਈਵ ਇਸ ਵਕਤ ਤੁਸੀਂ ਸੁਨਾਮ ਤੋਂ ਮਹਿਲਾ ਰੋਡ ਦੀਆਂ ਜਿਹੜੀਆਂ ਤਸਵੀਰਾਂ ਨੇ ਦੇਖ ਸਕਦੇ ਹੋ ਕਿ ਜਿਹੜੇ ਮ੍ਰਿਤਕ ਸਰੀਰ ਸੀਗੇ ਉਹ ਸੰਗਰੂਰ ਹਸਪੀਟਲ ਤੇ ਸੁਨਾਮ ਹਸਪੀਟਲ ਪਹੁੰਚਾ ਦਿੱਤੇ ਗਏ ਨੇ। ਸੋ ਪ੍ਰਸ਼ਾਸਨ ਜਿਹੜਾ ਹੈਗਾ ਮੌਕੇ ਤੇ ਦੱਸਿਆ ਜਾ ਰਿਹਾ ਕਿ ਪਹੁੰਚ ਗਿਆ ਸੀ। ਸੋ ਜਿੱਥੇ ਵੈਲਡਿੰਗ ਕਟਰ ਦੇ ਨਾਲ ਇਸ ਕਾਰ ਨੂੰ ਕੱਟ ਕੇ ਤਾਂ ਉਸ ਤੋਂ ਬਾਅਦ ਜਿਹੜੇ ਡੈੱਡ ਬੋਡੀਜ਼ ਨੇ ਉਹ ਕੱਢੀਆਂ ਗਈਆਂ ਕਾਰ ਦੇ ਵਿੱਚੋਂ। ਦੇਖ ਸਕਦੇ ਹੋ ਕਿ ਬਹੁਤ ਹੀ ਖਤਰਨਾਕ ਮੰਜ਼ਰ, ਬਹੁਤ ਹੀ ਖਤਰਨਾਕ ਮੰਜ਼ਰ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਕਿ ਦੋ ਕੈਂਟਰਾਂ ਦੇ ਵਿਚਕਾਰ ਇੱਕ ਕਾਰ ਦਾ ਹਾਦਸਾਗ੍ਰਸਤ ਹੋਣਾ ਬਹੁਤ ਹੀ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਭਿਆਨਕ ਹਾਦਸਾ, ਭਿਆਨਕ ਤਸਵੀਰਾਂ ਇਸ ਵਕਤ ਸਵੇਰ ਟਾਈਮ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਉਹ ਕਾਰ ਦੀ ਨੰਬਰ ਪਲੇਟ ਹੈ ਜਿਹੜੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ, ਉਹ ਨੰਬਰ ਪਲੇਟ ਹੈ ਇਹ। ਤਸਵੀਰਾਂ ਨੇ ਜਿਹੜੀਆਂ ਬਹੁਤ ਹੀ ਖਤਰਨਾਕ ਤਸਵੀਰਾਂ ਇਸ ਸਵੇਰ ਦੀਆਂ। ਦਿਨ ਚੜ੍ਹਨ ਤੋਂ ਪਹਿਲਾਂ ਹਾਦਸਾ ਵਾਪਰਿਆ ਤਾਂ ਜਿੱਥੇ ਬਹੁਤ ਸਾਰੇ ਲੋਕਾਂ ਦੀ ਜਾਨ ਗਈ। ਦੱਸਿਆ ਜਾ ਰਿਹਾ ਕਿ 6 ਵਿਅਕਤੀਆਂ ਦੀ ਤਕਰੀਬਨ ਜਾਨ ਗਈ ਹੈ, ਜਿਸ ਦੇ ਵਿੱਚ ਬੱਚਾ ਵੀ ਸ਼ਾਮਲ ਹੈ। ਸੋ ਤਸਵੀਰਾਂ ਨੇ ਜਿਹੜੀਆਂ ਬਹੁਤ ਹੀ ਭਿਆਨਕ ਤਸਵੀਰਾਂ ਲਾਈਵ ਤੁਸੀਂ ਇਸ ਵਕਤ ਦੇਖ ਰਹੇ ਹੋ। ਲੋਕਾਂ ਦਾ ਕਰਾਊਡ ਤੁਸੀਂ ਦੇਖ ਰਹੇ ਹੋ ਕਿ ਲੋਕ।